ਉਹ ਸਮਾਉਣ ਵਾਲੇ ਦਾ ਨਾਮ ਖਤਮ ਹੋ ਗਿਆ, ਉਹਦੀ ਵੱਖਰੀ ਹੋਂਦ ਖਤਮ ਹੋ ਗਈ। ਵੱਖਰੀ ਹੋਂਦ ਤਾਂ ਪਹਿਲਾਂ ਹੀ ਖਤਮ ਹੋ ਗਈ ਸੀ। ਵੱਖਰੀ ਹੋਂਦ ਤਾਂ ਓਨਾ ਚਿਰ ਹੁੰਦੀ ਹੈ ਜਿੰਨਾ ਚਿਰ ਮਨ ਜਿਉਂਦਾ। ਵੱਖਰੀ ਹੋਂਦ ਨੂੰ ਮਨ ਲਈ ਬੈਠਾ, ਪਰ ਜਿੰਨਾ ਚਿਰ ਮਨ ਜਿਉਂਦਾ ਵੱਖਰੀ ਹੋਂਦ ਹੈ, ਜਾਂ ਮਨ ਖਤਮ ਹੋ ਗਿਆ ਵੱਖਰੀ ਹੋਂਦ ਖਤਮ ਹੋ ਗਈ ਉਦੋਂ ਹੀ। ਜੋ ਭਾਣੇ ਦੇ ਵਿੱਚ ਹੈ, ਹੁਕਮ ਦੇ ਵਿੱਚ ਹੈ, ਉਹ ਸਮਾਇਆ ਹੋਇਆ। ਉਹਦੀ ਮਾਨਸ ਦੇਹੀ ਦਾ ਜਿਹੜਾ ਭਰਮ ਹੈ ਇਹ ਨਹੀਂ ਰੱਖਣਾ ਚਾਹੀਦਾ, ਇਹ Gurbani ਕਹਿੰਦੀ ਹੈ। ਹਾਂਜੀ,
ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ।
ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ, ਹੇ ਸੱਚੇ ਪਾਤਸ਼ਾਹ ਤੇਰੀ ਕੁਦਰਤ ਸੱਚੀ ਹੈ। ਸੱਚੇ ਪਾਤਸ਼ਾਹ Nanak ਨੂੰ ਤਾਂ ਕਿਹਾ ਨਹੀਂ, Nanak ਤਾਂ ਖੁਦ ਕਹਿ ਰਿਹਾ ਸੱਚੇ ਪਾਤਸ਼ਾਹ। ਕੁਦਰਤ ਕਿਹਦੀ ਹੈ? ਕੁਦਰਤ ਕਾਦਰ ਦੀ ਹੈ। ਕਾਦਰ ਨੂੰ ਕਿਹਾ ਹੈ ਸੱਚੇ ਪਾਤਸ਼ਾਹ ਤੇਰੀ ਕੁਦਰਤ ਸੱਚੀ ਹੈ, ਤੇਰਾ ਭਾਣਾ ਸੱਚਾ ਹੈ, ਮੇਰਾ ਭਾਣਾ ਝੂਠਾ ਹੈ। Nanak ਦਾ ਭਾਣਾ ਝੂਠਾ ਹੈ, ਪਰਮੇਸ਼ਰ ਦਾ ਭਾਣਾ ਸੱਚਾ ਹੈ। Nanak ਨੇ ਆਪਣਾ ਭਾਣਾ ਤਾਂ ਹੀ ਤਿਆਗਤਾ ਸੀ, ਤਾਂ ਹੀ Nanak ਨੇ ਕਹਿਤਾ ਆਪਣੇ ਭਾਣੇ ਜੇ ਚੱਲੇ ਭਾਈ ਵਿਛੜ ਚੋਟਾ ਖਾਏ, ਗੁਰ ਕੇ ਭਾਣੇ ਜੇ ਚੱਲੇ ਭਾਈ ਵਿੱਚ ਮੋਹਿਤ ਬੈਠਾ ਹੈ। ਗੁਰ ਕੇ ਭਾਣੇ ਚੱਲਦਾ ਸੀ, ਉਹਨੇ ਆਪਣਾ ਭਾਣਾ ਤਾਂ ਤਿਆਗਿਆ ਹੋਇਆ ਸੀ। ਇਹ ਗੱਲ ਸਾਡੇ ਸਮਝ ਨਹੀਂ ਆ ਰਹੀ। Nanak ਨੂੰ ਵੀ ਅਸੀਂ ਜਿਉਂਦਾ ਰੱਖਣਾ ਚਾਹੁੰਦੇ ਹਾਂ, ਵੱਖਰਾ ਰੱਖਣਾ ਚਾਹੁੰਦੇ ਹਾਂ, ਪਰਮੇਸ਼ਰ ਦੀ ਵੀ ਗੱਲ ਕਰੀ ਜਾਂਦੇ ਹਾਂ। ਇੱਥੋਂ ਉਲਝ ਗਏ ਸਾਰੇ, ਉਲਝੇ ਹੋਏ ਨੇ। ਅੱਖਾਂ ਨੇ ਦੇਖਿਆ ਜੋ ਉਹਨੂੰ ਸੱਚ ਮੰਨਿਆ। ਅੱਖਾਂ ਨੇ ਦੇਖੀ ਤਸਵੀਰ Nanak ਦੀ, ਫੋਟੋ Nanak ਦੀ, ਉਹਨੂੰ ਸੱਚ ਮੰਨ ਲਿਆ। ਜੋ ਅੱਖਾਂ ਨੇ ਦੇਖਿਆ ਤਾਂ ਝੂਠ ਸੀ, ਜੋ ਅੱਖਾਂ ਨੇ ਦੇਖਿਆ ਉਹੀ ਤਾਂ ਝੂਠ ਹੈ। ਸਾਡੇ ਵਾਸਤੇ ਜੋ ਅੱਖਾਂ ਨੇ ਦੇਖਿਆ ਉਹ ਸੱਚ ਹੈ। ਇੱਥੇ ਫਸ ਗਈ ਗੱਲ ਆ ਕੇ। ਜੋ ਅੱਖਾਂ ਦੇਖਦੀਆਂ ਨੇ ਸਭ ਝੂਠ ਹੈ, ਨਾਸਵੰਤ ਹੈ। ਜੋ ਸੱਚ ਹੈ ਉਹ ਤਾਂ ਦੀਂਦਾ ਹੀ ਨਹੀਂ ਅੱਖਾਂ ਨੂੰ। ਇਹ ਗੱਲ ਦਾ ਭੇਦ ਜਦੋਂ ਜਾਣ ਲਿਆ, ਫੇਰ Gurbani ਦੀ ਲੀਹ ਤੇ ਗੱਡੀ ਤੁਰੂਗੀ, ਥੋੜੀ ਜਿਹੀ ਸਟਾਰਟ ਹੋਊਗੀ ਤੁਰਨੀ। ਓਨਾ ਚਿਰ Gurbani ਦੀ ਲੀਹ ਤੇ ਗੱਡੀ ਆਉਂਦੀ ਹੋਈ ਨਹੀਂ ਸਾਡੀ, ਜਿੰਨਾ ਚਿਰ ਇਹ ਭੇਦ ਨੂੰ ਨਹੀਂ ਸਮਝਦੇ। ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣ, ਇਹੀ ਗੱਲ ਬੁੱਝਣ ਵਾਲੀ ਹੈ।
ਬੁੱਝਿਆ
ਜੋ ਦੀਂਦਾ ਸਭ ਝੂਠ ਹੈ, ਸੱਚ ਅੱਖਾਂ ਨੂੰ ਨਹੀਂ ਦਿਖਿਆ ਕਰਦਾ। ਉਹ ਅੱਖੜੀਆਂ ਬਿਆਨ, ਉਹ ਅੱਖੜੀਆਂ ਹੋਰ ਨੇ, ਹੈ ਅੱਖਾਂ ਜ਼ਰੂਰ, ਉਹ ਖੜੀਆਂ ਹੋਰ ਨੇ। ਸਾਡੇ ਕੋਲ ਅੱਖਾਂ ਹੈ ਨਹੀਂ, ਇਸ ਕਰਕੇ ਅਸੀਂ ਆਲ ਪਤਾਲ ਦੀਆਂ ਗੱਲਾਂ ਕਰੀ ਜਾਂਦੇ, ਬੇਸਰ ਪੈਰ ਦੀਆਂ ਗੱਲਾਂ ਕਰੀ ਜਾਂਦੇ। ਪ੍ਰਚਾਰਕ ਬੇਸਰ ਪੈਰ ਦੀਆਂ ਗੱਲਾਂ ਕਰਦੇ ਨੇ, ਵਿਦਵਾਨ ਬੇਸਰ ਪੈਰ ਦੀਆਂ ਗੱਲਾਂ ਕਰਦੇ ਨੇ, ਗੁਰਮੁਖ ਨਹੀਂ ਕਰਦੇ ਹੁੰਦੇ। Nanak ਦੇ ਬਾਅਦ ਲਹਿਣੇ ਨੇ ਨਹੀਂ ਗੱਲ ਕੀਤੀ ਆਲ ਪਤਾਲ ਦੀ, ਉਸੇ ਗੱਲ ਦੀ ਮੋਹਰ ਲਾਈ ਹੈ। ਜੋ ਗੱਲ Nanak ਨੇ ਕਹੀ ਉਹੀ ਕਹੀ ਹੈ। ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਇਹ ਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ, ਗਿਆਨ ਤੇ ਬਿਨਾਂ ਹਨੇਰਾ। ਜੇ ਆਦਮੀ ਤੋਂ ਬਿਨਾਂ ਹਨੇਰਾ ਹੋਵੇ, ਗੁਰ ਆਦਮੀ ਨੂੰ ਮੰਨ ਲਈਏ, ਫਿਰ ਤਾਂ ਸਾਰਿਆਂ ਦੇ ਹਨੇਰਾ ਆਪ ਹੀ ਚੱਕਿਆ ਜਾਂਦਾ। Nanak ਪੈਦਾ ਹੋਇਆ, ਹਨੇਰਾ ਦੁਨੀਆ ਦੇ ਚੱਕ ਦਿੰਦਾ। ਫਿਰ ਕੋਈ ਸ਼ਰਤ ਤਾਂ ਹੈ ਨਹੀਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ ਹੈ, ਜੇ ਸੰਸਾਰ ਤੇ ਕੋਈ ਗੁਰ ਵਿਅਕਤੀ ਹੈ ਨਹੀਂ ਤਾਂ ਅੰਧਾਰ ਹੈ, ਹਨੇਰਾ। ਜੇ ਵਿਅਕਤੀ ਪੈਦਾ ਹੋ ਗਿਆ ਹਨੇਰਾ ਚੱਕਿਆ ਜਾਵੇ। ਇਹ ਗੱਲ ਭਾਈ ਗੁਰਦਾਸ ਬਾਹਰ ਚ ਕਹਿ ਰਿਹਾ, ਉਹਦਾ ਡੁਪਲੀਕੇਟ ਗੁਰਦਾਸ ਹੈ। ਇਹੀ ਗੱਲ ਉਲਟੀ ਕਹਿ ਰਿਹਾ ਉਹ, ਮਿੱਟੀ ਧੁੰਦ ਜਗ ਚਾਨਣ ਹੋਇਆ। ਉਹਨੇ ਪੜ੍ਹਾਈ ਪੜ੍ਹਾਈ ਹੈ ਉਲਟੀ, ਹਿੰਦੂ ਹਿੰਦੂ ਮਤ ਦੀ ਪੜ੍ਹਾਈ ਹੈ। ਸਤਿਗੁਰੂ Nanak ਪ੍ਰਗਟਿਆ, ਪਹਿਲਾਂ ਤਾਂ ਜਨਮੇ ਨਹੀਂ ਲਿਖਿਆ, ਪ੍ਰਗਟਿਆ ਲਿਖਿਆ। ਜਿਹੜਾ ਪ੍ਰਗਟਿਆ ਲਫ਼ਜ਼ ਹੈ, ਜੋ ਚੀਜ਼ ਹੈਗੀ ਉਹ ਪ੍ਰਗਟ ਸਾਨੂੰ ਦੀਂਹਦੀ ਨਹੀਂ ਸੀ, ਉਹ ਪ੍ਰਗਟ ਹੋਈ ਹੈ ਸਾਡੇ ਸਾਹਮਣੇ। ਇੱਕ ਹੁੰਦਾ ਚੀਜ਼ ਦਾ ਪੈਦਾ ਹੋਣਾ, ਇੱਕ ਹੁੰਦਾ ਪ੍ਰਗਟ ਹੋਣਾ। ਪ੍ਰਗਟ ਹੋਇਆ ਹੋਇਆ ਉਹ ਹੁੰਦਾ ਜਿਹੜਾ ਪਹਿਲਾਂ ਛੁਪਿਆ ਹੋਇਆ ਸੀ ਸੀ ਪਹਿਲਾਂ ਉਹ ਡਿਸਕਵਰ ਹੋਇਆ, ਪ੍ਰਗਟ ਹੋਇਆ। ਪ੍ਰਗਟ ਹੋਇਆ, ਜੰਮਿਆ ਨਹੀਂ ਹੈ। ਜੰਮਣਾ ਹੋਰ ਚੀਜ਼ ਹੈ, ਪ੍ਰਗਟ ਹੋਣਾ ਹੋਰ ਚੀਜ਼ ਹੈ। ਇਹ ਭੇਦ ਨੂੰ ਨਹੀਂ ਸਮਝੇ। ਉਹ ਤਾਂ ਪ੍ਰਗਟ ਹੋਇਆ ਕਹਿੰਦਾ। ਇਹ ਮੈਂ ਚੰਡੀ ਪ੍ਰਗਟ ਹੁੰਦੀ ਹੁੰਦੀ ਹੈ, ਮਿੱਟੀ ਤੋਂ ਹੁੰਦੀ ਜਗ ਚਾਨਣ ਹੋ। ਇਹ ਤਾਂ ਅਸੀਂ ਇਹਦਾ ਅਰਥ ਕਰ ਸਕਦੇ ਹਾਂ ਵੀ ਜਦ ਸਤਿਗੁਰ Nanak, Nanak ਦਾ ਸਤਿਗੁਰ ਪ੍ਰਗਟ ਹੋਇਆ, ਸਤਿਗੁਰ ਕੇ ਜਨਮੇ ਗਮਨ ਮਿਟਾਇਆ।
ਗਮ
ਜਾਂ Nanak ਦੇ ਅੰਦਰ ਸੱਚ ਦਾ ਗਿਆਨ ਪ੍ਰਗਟ ਹੋਇਆ, ਸਤਿਗੁਰ ਦਾ ਮਤਲਬ ਸੱਚ ਦਾ ਗਿਆਨ ਪ੍ਰਗਟ ਹੋਇਆ, ਉਹਦੇ ਅੰਦਰੋਂ ਭਰਮ ਦਾ ਹਨੇਰਾ ਮਿਟ ਮਿਟ ਗਿਆ। ਉਹਦੇ ਅੰਦਰੋਂ, Nanak ਦੇ ਅੰਦਰੋਂ ਭਰਮ ਦਾ ਜਿਹੜਾ ਸੀ ਹਨੇਰਾ ਮਿਟ ਗਿਆ, ਉਹਦੇ ਸਰੀਰ ਦੇ ਵਿੱਚ ਅੰਦਰ ਚਾਨਣ ਹੋ ਗਿਆ। ਇਹ ਤਾਂ ਅਸੀਂ ਅਰਥ ਕਰ ਸਕਦੇ ਹਾਂ। ਫਿਰ ਤਾਂ Gurbani ਅਨੁਸਾਰ ਅਰਥ ਨੇ ਇਹ। ਜੇ ਅਸੀਂ ਉਹ ਅਰਥ ਕਰੀਏ ਉਹ ਤਾਂ Gurbani ਦੇ ਖਿਲਾਫ ਨੇ, ਸਾਰੀ Gurmat ਦੇ ਖਿਲਾਫ ਨੇ ਉਹ ਤਾਂ ਅਰਥ। ਇਸ ਕਰਕੇ ਡੈਫੀਨੇਸ਼ਨ ਦਿੱਤੀ ਗੁਰ ਦੀ, ਗੁਰ ਮੇਰਾ ਗਿਆਨ ਗੁਰ ਨੇ ਦੇ ਧਿਆਨ, ਗਿਆਨ Guru ਆਤਮ ਉਪਦੇਸੋ। ਦੋ ਡੈਫੀਨੇਸ਼ਨਾਂ ਨੇ ਇਹ Gurbani 'ਚ। ਗਿਆਨ ਨੂੰ ਗੁਰ ਕਹਿੰਦੇ ਨੇ, ਆਤਮ ਗਿਆਨ ਨੂੰ, ਨਾਮ ਨੂੰ Guru ਕਹਿੰਦੇ ਨੇ। ਐ ਕਹੋ, ਬਿਨਾਂ ਕੰਨਾਂ ਤੇ ਸੁਣਨ ਵਾਲੀ ਬਾਣੀ Guru ਹੈ, ਬਾਣੀ Guru. ਬਿਨਾਂ ਕੰਨਾਂ ਤੇ ਸੁਣਨ ਵਾਲਾ ਸ਼ਬਦ Guru ਹੈ, ਸ਼ਬਦ Guru. ਦੇਖੋ, ਬਾਣੀ Guru ਔਰ ਸ਼ਬਦ Guru. ਇਹ ਜਿਹੜਾ ਗਿਆਨ ਹੈ ਇਹ ਗੁਰ ਹੈ। ਗੁਰ ਮੇਰਾ ਗਿਆਨ, ਗੁਰ ਦੇ ਧਿਆਨ। ਗੁਰ ਦੇ ਵਿੱਚ ਤਿੰਨ ਲੋਕ ਦੀ ਸੋਝੀ ਹੁੰਦੀ ਹੈ।